ਚੋਣਾਂ ਦੀ ਕਰਦੇ ਹਾਂ। ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਲਾਨੇ ਗਏ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਵੱਲੋਂ ਬਲਾਚੌਰ ਵਿਖੇ ਸਮੂਹ ਵਲੰਟੀਅਰਾਂ ਅਤੇ ਵਰਕਰਾਂ ਦੇ ਨਾਲ ਮਿਲਣੀ ਕੀਤੀ ਗਈ ਹੈ। ਉੱਥੇ ਹੀ ਮਿਲਣੀ ਨੂੰ ਸੰਬੋਧਨ ਕਰਨ ਤੋਂ ਪਹਿਲਾਂ ਉਹਨਾਂ ਵੱਲੋਂ ਬਾਬਾ ਬਲਰਾਜ ਮੰਦਿਰ ਬਲਾਚੌਰ ਵਿਖੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ, ਜਿੱਥੇ ਕਿ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਮਾਲਵਿੰਦਰ ਸਿੰਘ ਕੰਗ ਨੇ ਸੰਬੋਧਨ ਕਰਦਿਆਂ ਹੋਇਆ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਅਥਾਹ ਵਿਕਾਸ ਹੋਇਆ ਤੇ ਸੂਬਾ ਜਿਹੜਾ ਤਰੱਕੀ ਦੀਆਂ ਲੀਹਾਂ ਤੇ ਪਹੁੰਚ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਆਪਣੇ ਚਹੇਤਿਆਂ ਨੂੰ ਰੋਜ਼ਗਾਰ ਦਿੱਤਾ ਤੇ ਨਾਲ ਹੀ ਪਰਿਵਾਰਵਾਦ ਦੀ ਰਾਜਨੀਤੀ ਕੀਤੀ ਹੈ, ਪਰ ਪੰਜਾਬ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੂਬੇ ਦੀ ਨੁਹਾਰ ਬਦਲ ਦਿੱਤੀ ਹੈ ਤੇ ਇਹਨਾਂ ਲੋਕ ਪੱਖੀ ਯੋਜਨਾਵਾਂ ਤੋਂ ਲੋਕ ਬਹੁਤ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ 75 ਸਾਲਾਂ ਤੋਂ ਇਹਨਾਂ ਰਵਾਇਤੀ ਪਾਰਟੀਆਂ ਦੇ ਮੁਖੀਆਂ ਨੇ ਪਰਿਵਾਰਵਾਦ ਨੂੰ ਹੀ ਤਰਜੀਹ ਦਿੱਤੀ ਹੈ ਅਤੇ ਲੋਕਾਂ ਦੇ ਨਾਲ ਇਹਨਾਂ ਵੱਲੋਂ ਹਮੇਸ਼ਾ ਹੀ ਧੋਖਾ ਕੀਤਾ ਗਿਆ। ਉੱਥੇ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੇ ਵਿੱਚ ਹੀ ਸੂਬੇ ਦੇ ਵਿੱਚੋਂ ਗੁੰਡਾਗਰਦੀ ਨੂੰ ਠੱਲ ਪਾਉਣ ਦੇ ਲਈ ਕਈ ਵੱਡੇ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ ਅਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਦੇ ਲਈ ਪੰਜਾਬ ਸਰਕਾਰ ਹਮੇਸ਼ਾ ਵਚਨਬੱਧ ਰਹੂਗੀ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਸਾਡੇ ਸਤਿਕਾਰਯੋਗ MLA ਸਾਹਿਬ, ਮੈਡਮ ਭੈਣ ਜੀ ਸੰਤੋਸ਼ ਕਟਾਰੀਆ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣੀ ਚੋਣ ਮੁਹਿੰਮ ਦੇ ਆਗਾਜ਼ ਲਈ ਅੱਜ ਇਸ ਤਰੀਕੇ ਨਾਲ ਇਸ ਮੀਟਿੰਗ ਕੀਤੀ। ਤੇ ਅਸੀਂ ਮੀਟਿੰਗ ਸੀ, ਪਰ ਜਿਹੜਾ ਸਾਡੇ ਲੀਡਰਸ਼ਿਪ ਵਲੰਟੀਅਰ ਦਾ ਉਤਸ਼ਾਹ ਆ, ਉਹ ਤੁਹਾਡੇ ਸਾਹਮਣੇ ਆ, ਤੁਹਾਡੇ ਕੈਮਰੇ ਦੀ ਅੱਖਾਂ ਤੇ ਆ। ਇਹ ਜਿਹੜਾ ਉਤਸ਼ਾਹ, ਜਿਹੜਾ ਇਹਨਾਂ ਦੀਆਂ ਉਮੀਦਾਂ, ਜਿਹੜਾ ਇਹਨਾਂ ਦਾ ਜੋਸ਼ ਹੈ, ਮੈਂ ਇਹ ਕਹਿਣਾ ਚਾਹੂੰਗਾ ਵੀ ਜਿਸ ਉਮੀਦ ਨਾਲ ਅੱਜ ਸਾਰੇ ਭਰਾ, ਭੈਣ ਭਰਾ ਅੱਜ ਇੱਥੇ ਆਏ ਆ, ਵੱਡੇ ਬਜ਼ੁਰਗ ਆਸ਼ੀਰਵਾਦ ਦੇਣ ਆਏ ਆ, ਮੈਂ ਇਹਨਾਂ ਨੂੰ ਕਦੀ ਨਿਰਾਸ਼ ਨਹੀਂ ਕਰੂੰਗਾ, ਇਹਨਾਂ ਦੇ ਉਮੀਦਾਂ ਤੇ ਖਰਾ ਉਤਰੂੰਗਾ। ਔਰ ਆਮ ਆਦਮੀ ਪਾਰਟੀ ਸਾਡੇ ਸਤਿਕਾਰਯੋਗ MLA madam ਭੈਣ ਜੀ ਸੰਤੋਸ਼ ਕਟਾਰੀਏ ਦੀ ਅਗਵਾਈ 'ਚ ਔਰ ਸਾਰੇ ਸਾਥੀਆਂ ਦੇ ਸੰਘਰਸ਼ ਨਾਲ ਇਹ ਬਲਾਚੌਰ ਹਲਕਾ ਵੱਡੀ ਲੀਡ ਨਾਲ ਮੈਨੂੰ ਲੱਗਦਾ ਜਿੱਤਾਂਗੇ, ਜਿਹੜਾ ਮੈਨੂੰ ਲੱਗਦਾ ਅੱਜ ਸਾਰਿਆਂ ਨੇ ਸੁਨੇਹਾ ਦੇ ਦਿੱਤਾ।
ਕੰਗ ਸਾਹਿਬ, ਨੌ
ਬਹੁਤ ਅੱਛਾ ਲੱਗਿਆ ਜੀ, ਜਿੱਦਾਂ ਕਿ ਮੇਰੇ ਆਪਣੇ ਹਲਕੇ ਦੇ ਜਿੰਨੇ ਸਤਿਕਾਰਯੋਗ ਬਜ਼ੁਰਗ ਔਰ ਜਿੰਨੇ ਵਲੰਟੀਅਰ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਖੜੇ ਹੈ, ਹੋਰ ਵੀ ਸਾਰੇ ਆਏ ਹੈ, ਸਾਰੇ ਆਸ਼ੀਰਵਾਦ ਦੇਣ ਵਾਸਤੇ ਆਏ ਹੈ। ਔਰ ਮੈਂ ਕੰਗ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਇੱਥੋਂ ਦੀ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ।
ਤੁਸੀਂ ਵੀ ਦੋਸ਼ ਹੈਗੀ ਹੈ, ਕੱਲ੍ਹ ਤੁਸੀਂ ਜਿੱਤ ਜਾਂਦੇ ਹੈਗੇ, ਉੱਥੇ ਜਾਂਦੇ, ਫਿਰ ਇਹ ਗੱਲ ਰੱਖੀ ਜਾਊਗੀ ਜੀ।
ਮੈਂ ਕਹਿੰਦਾ ਇਹ ਤੇ ਤੁਸੀਂ ਦੋ ਗੱਲਾਂ ਦੱਸੀਆਂ ਜਿਹੜੀਆਂ ਨਾਰਮਲ ਲੋਕ ਬਤੌਰ ਮੈਂਬਰ ਪਾਰਲੀਮੈਂਟ ਬਹੁਤ ਕੁਝ ਕੀਤਾ ਜਾ ਸਕਦਾ, ਲੇਕਿਨ ਤੁਹਾਡੀ ਨੀਅਤ ਤੇ ਤੁਹਾਡੀ ਦੂਰਦਰਸ਼ਤਾ ਵੀ ਚਾਹੀਦੀ ਹੈ ਨਾ।
ਤੇ ਜਿਹੜੇ ਰਾਜਨੀਤੀ ਕਰਨੀ ਇਸ ਕਰਕੇ ਆਏ ਸੀ ਵੀ ਅਸੀਂ ਆਪਣਾ ਇੱਥੋਂ ਦਾ ਫੰਡ ਲਾ ਦੇਣਾ ਆਪਣੇ ਬੱਚੇ ਵਾਸਤੇ, ਤੇ ਉਹਨਾਂ ਨੇ ਕੀ ਕਰਾਉਣਾ? ਤੇ ਦੂਜੇ ਆਏ ਜਿਹੜੇ ਮੌਜੂਦਾ, ਉਹ ਤਾਂ ਕਦੀ ਦਿਖੇ ਵੀ ਨਹੀਂ। ਸੋ ਇਹ ਤੇ ਗੱਲਾਂ ਹੈਗੀਆਂ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਮੇਰਾ ਬੜਾ ਸ਼ੌਂਕ ਹੈ ਸਪੋਰਟਸ ਨੂੰ। ਬਹੁਤ ਦੋਸਤ ਮੇਰੇ ਜਿਹੜੇ ਸੱਜਣ ਹੈ ਇੱਥੋਂ ਦੇ, ਜਿਹੜੇ ਪਲੇਅਰ ਬਣੇ ਆ ਔਰ ਵੱਖ ਵੱਖ ਅਦਾਰਿਆਂ 'ਚ ਨੌਕਰੀਆਂ ਕਰ ਰਹੇ ਆ। ਅਸੀਂ ਇੱਥੇ ਖੇਲੋ ਇੰਡੀਆ ਭਾਰਤ ਸਰਕਾਰ ਦਾ ਪ੍ਰੋਜੈਕਟ ਹੈ, ਉਹਦਾ ਇੱਕ ਵੱਡਾ ਇੰਸਟੀਟਿਊਸ਼ਨ, ਇੱਕ ਸੰਸਥਾ ਲਿਆ ਸਕਦੇ ਹਾਂ, ਅਕੈਡਮੀ ਲਿਆ ਸਕਦੇ ਹਾਂ। ਨਾਲ ਨਾਲ ਰੇਲ ਦੀ ਤੁਸੀਂ ਗੱਲ ਕੀਤੀ, ਰੇਲ ਕਨੈਕਟੀਵਿਟੀ ਤੇ ਹਰੇਕ ਥਾਂ ਪਹੁੰਚੇ, ਇਹਦੇ ਲਈ ਪ੍ਰਯਾਸ ਵੀ ਕਰਾਂਗੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਡਾ ਮੰਡੀਆਂ ਨਾਲ ਭਾਈਚਾਰਾ ਇੱਥੋਂ ਬਹੁਤ ਜੁੜਿਆ, ਸਾਰੇ ਮਤਲਬ ਪੰਜਾਬ, ਮੈਂ ਹਰਿਆਣੇ 'ਚ ਵੀ ਦੇਖਦਾ ਹਾਂ, ਉਹਨਾਂ ਦੇ ਵੀ ਤਮਾਮ ਬੇਸਿਕ ਮੁੱਦੇ ਹੈਗੇ ਆ, ਉਹਨਾਂ ਨੂੰ ਲੈ ਕੇ ਵੀ ਜਿਹੜਾ FCI ਨਾਲ ਸੰਬੰਧਿਤ ਹੋਣਗੇ, FCI ਨਾਲ ਹੀ ਕਰਾਂਗੇ। ਪੰਜਾਬ ਸਰਕਾਰ ਤੇ ਆਲਰੇਡੀ ਲੱਗੀ ਹੋਈ ਹੈ। ਸੋ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਕ੍ਰੌਪ ਡਾਈਵਰਸੀਫਾਈ ਹੋਵੇ, ਤੇ ਬਲਾਚੌਰ ਵਾਲਿਆਂ ਨੇ ਤਾਂ ਕਾਫੀ ਹੱਦ ਤੱਕ ਪਹਿਲਾਂ ਹੀ ਕੀਤੀ ਹੋਈ ਹੈ ਪਾਪੂਲਰ ਦੇ ਨਾਂ ਤੇ। ਲੇਕਿਨ ਮੈਨੂੰ ਲੱਗਦਾ ਇਹਨੂੰ ਹੋਰ ਪ੍ਰੋਤਸਾਹਨ ਕਿਸ ਤਰ੍ਹਾਂ ਦਿੱਤਾ ਜਾ ਸਕਦਾ, ਉਹਦੇ ਲਈ ਸਪੈਸ਼ਲਿਸਟ ਲੋਕਾਂ ਨਾਲ ਬੈਠ ਕੇ ਹਰੇਕ ਪਰਿਵਾਰ ਨੂੰ ਅਸੀਂ ਚਾਹਾਂਗੇ ਕਿ ਉਹਦਾ ਕਾਰੋਬਾਰ ਵੀ, ਉਹਦੀ ਖੇਤੀਬਾੜੀ ਵੀ ਔਰ ਉਹਦੇ ਬੱਚੇ ਦਾ ਭਵਿੱਖ ਸੰਵਰੇ, ਔਰ ਕੇਂਦਰ ਸਰਕਾਰ ਤੋਂ ਇੱਕ ਇੱਕ ਜਿਹੜੀ ਚੀਜ਼ ਦਾ ਹਿਸਾਬ ਲਿਆ ਕੇ, ਹੱਕ ਲਿਆ ਕੇ ਇੱਥੇ ਦਈਏ, ਇਹਦਾ ਮੈਂ ਪੂਰਾ ਪ੍ਰਯਾਸ ਕਰਾਂ।
2 ਸਾਲਾਂ ਦੀ ਸਰਕਾਰ ਦੀ ਕਾਰਗੁਜ਼ਾਰੀ।
ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੱਤਾ ਕਿ ਸਾਡੇ ਬਲਾਚੌਰ ਚੋਂ 7-8 ਬੱਚੇ, ਮੈਨੂੰ ਇੱਕ ਮੇਰੇ ਪ੍ਰੋਫੈਸਰ ਦੋਸਤ ਨੇ ਦੱਸਿਆ, ਲੱਗੇ ਤੁਸੀਂ ਉਹਦਾ ਪ੍ਰਚਾਰ ਨਹੀਂ। ਇੱਥੇ ਭਾਈ ਸਾਹਿਬ ਇੱਕ ਕਹਿ ਰਹੇ ਸੀ ਬੈਠੇ ਆਪਣੇ, ਉਹ ਕਹਿੰਦੇ ਨਹੀਂ 12 ਬੱਚੇ ਆ, ਹੋ ਸਕਦਾ ਇਸ ਤੋਂ ਵੀ ਜ਼ਿਆਦਾ ਹੋਣ। ਇਹ ਇਸ ਕਿੱਡੀ ਵੱਡੀ ਉਪਲਬਧੀ ਹੈ ਕਿ ਇੱਕ ਬੱਚੇ ਨੂੰ ਨੌਕਰੀ ਮਿਲ ਗਈ। ਨਹੀਂ ਤੇ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ, ਮੈਂ ਦਿਲੋਂ ਗੱਲ ਕਰਦਾ ਕਿ ਆਪਾਂ ਜਦੋਂ ਬੱਚੇ ਦੀ ਤਿਆਰੀ ਕਰਾਉਂਦੇ ਸੀ ਨਾ ਨੌਕਰੀ ਵਾਸਤੇ, ਮਾਂ ਪਿਓ 8-10 ਲੱਖ ਰੁਪਈਆ, 8 ਲੱਖ ਲੈਂਦਾ ਸੀ ਕਿ ਇਹ ਤੇ ਲੱਗਣੇ ਹੀ ਲੱਗਣੇ ਆ ਨੌਕਰੀ ਵਾਸਤੇ। ਤੇ ਇਹ ਇਸ ਤਰੀਕੇ ਨਾਲ ਸਰਕਾਰ ਨੇ ਨੌਕਰੀਆਂ ਦਿੱਤੀਆਂ। ਇਰੀਗੇਸ਼ਨ ਵਾਸਤੇ ਕੰਢੀ ਕਨਾਲ ਵਾਲੀ ਗੱਲ ਭੈਣ ਜੀ ਨੇ ਕੀਤੀ, ਜਿਸ ਤਰ੍ਹਾਂ ਉਹ ਪਾਣੀ ਆਉਣ ਦੀ ਗੱਲ ਹੈ ਕਿ ਕਿਸਾਨ ਵੀ ਸਾਡਾ ਇੱਥੇ ਬਹੁਤ ਵੱਡੀ ਮਾਤਰਾ 'ਚ ਹੈ। ਔਰ ਇਸ ਤਰੀਕੇ ਨਾਲ ਮੁਹੱਲਾ ਕਲੀਨਿਕ ਦੀ ਜਿਹੜੀ ਮੈਂ ਗੱਲ ਕੀਤੀ, 1.5 ਕਰੋੜ ਲੋਕਾਂ ਨੇ ਇਲਾਜ ਕਰਾਇਆ। ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ, ਦੋ ਪਰਿਵਾਰ ਤੋਂ ਖਰਚੇ ਘੱਟ ਜਾਣ ਨਾ ਤੇ ਪਰਿਵਾਰ ਦੀ ਖੁਸ਼ਹਾਲੀ ਕੋਈ ਨਹੀਂ ਰੋਕ ਸਕਦਾ। ਦੋਨਾਂ ਤੇ ਸਰਕਾਰ ਕੰਮ ਕਰ।
ਆ ਪਟਿਆਲੇ ਵਾਲਾ ਤੰਜ ਕਿਹਦੇ ਲਈ ਸੀਗਾ, ਇਹ ਵੀ ਦੱਸ ਦਿਓ ਸਾਨੂੰ।
ਜਿਹੜੇ ਮੈਂਬਰ ਪਾਰਲੀਮੈਂਟ ਰਹਿ ਕੇ ਪਟਿਆਲਾ ਤੇ ਫੰਡ ਦੋ ਖਰਚਣ ਦੇ ਦੋਸ਼ ਆ, ਤੁਹਾਡੇ ਸਾਹਮਣੇ ਹੀ ਹੈ।
ਮੈਡਮ,
ਇਕੱਠ ਹੈ, ਉਹ ਦੱਸ ਰਿਹਾ ਕਿ ਬਹੁਤ ਜੋਸ਼ ਹੈ ਲੋਕਾਂ ਵਿੱਚ ਔਰ ਹਕੀਕਤ ਹੈ ਕਿ ਜਿਸ ਤਰ੍ਹਾਂ ਇਮਾਨਦਾਰੀ ਨਾਲ ਪੰਜਾਬ ਸਰਕਾਰ ਨੇ ਕੰਮ ਕੀਤਾ ਹੈ। ਹੁਣ ਗੱਲ ਕਰ ਰਹੇ ਸੀ ਕੰਗ ਸਾਹਿਬ ਨੌਕਰੀਆਂ ਦੀ। ਸਾਡੇ ਬਲਾਚੌਰ ਕੰਗ ਸਾਹਿਬ ਦੋ ਇੱਦਾਂ ਦੀਆਂ ਐਗਜ਼ਾਮਪਲਾਂ ਹੈਗੀਆਂ, ਇੱਕ ਮੁੰਡੇ ਨੂੰ 6 ਨੌਕਰੀਆਂ ਮਿਲੀਆਂ 2 ਸਾਲ ਦੇ ਵਿੱਚ ਔਰ ਇੱਕ ਕਾਠੜ ਤੋਂ 5 ਮਿਲੀਆਂ ਹੈਗੀਆਂ।
ਦੱਸੋ।
5 ਨੌਕਰੀਆਂ ਇੱਕੋ ਹੀ ਮੁੰਡੇ ਨੂੰ। ਸਾਡੇ ਇੱਥੇ ਚੇਚੀ ਸਾਹਿਬ ਬੈਠੇ ਆ, ਸਾਡੇ ਬਲਾਕ ਪ੍ਰਧਾਨ ਹੈ, ਉਹਨਾਂ ਦੇ ਪਰਿਵਾਰ ਵਿੱਚੋਂ ਹੀ ਹੈ। ਸੋ ਬਹੁਤ ਵੱਡੀ ਉਪਲਬਧੀ ਹੈ। ਜੇ 6 ਨੌਕਰੀਆਂ ਇੱਕ ਬੰਦਾ ਲੈ ਸਕਦਾ ਤਾਂ ਮਤਲਬ ਤੁਹਾਡੇ ਕੋਲ ਕਾਬਲੀਅਤ ਹੋਵੇ, ਤੁਸੀਂ ਕੁਝ ਵੀ ਕਰ ਸਕਦੇ ਹੋ। ਨੌਕਰੀ
ਫਿਰ ਹੁਣ ਮੈਡਮ ਵੀ ਖੜੇ ਜੀ, ਤੁਸੀਂ ਵੀ ਖੜੇ ਆ, ਬੜੀ ਜ਼ਿੰਮੇਵਾਰੀਆਂ ਨੇ, ਤੇ ਇਸ ਵਾਰੀ ਕੰਗ ਸਾਹਿਬ ਨੂੰ ਵੀ ਯਕੀਨ ਦਿਵਾਓਗੇ ਫਿਰ ਵੱਡੀ ਲੀਡ ਦੀ?
ਬਿਲਕੁਲ ਯਕੀਨ ਦਵਾਵਾਂਗੇ, ਯਕੀਨ।